ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਪਿੰਡ ਕੋਟ ਸਦਰ ਖਾਂ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਕੋਟ ਈਸੇ ਖਾਂ ਤੋਂ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਤੇ ਕੋਟ ਸਦਰ ਖਾਂ ਪਿੰਡ ਦੇ ਵਿੱਚ ਸੋਨੂ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਇਸ ਟਾਈਮ ਹਾਜ਼ਰ ਆ ਮਿੱਤਰੋ ਦੋ। ਦੋਵਾਂ ਜਾਨਵਰਾਂ ਦੇ ਵਿੱਚੋਂ ਤਿੰਨ, ਸੌਰੀ, ਇੱਕ ਕੱਟਾ ਵੀ ਤੁਹਾਨੂੰ ਵਿਖਾਉਣਾ ਵਾ। ਦੋ ਜਾਨਵਰ ਤੁਹਾਨੂੰ ਜਿਹੜੇ ਵਿਖਾਉਣੇ ਦੁੱਧ ਵਾਲੀਆਂ ਮਈਆਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਹੋਣਗੀਆਂ। ਇੱਕ ਬੂਰੀ ਮੈਂ ਵਿਖਾਵਾਂਗੇ ਤੇ ਮਗਰ ਬੂਰਾ ਹੀ ਬੱਚਾ ਬੱਚਾ ਹੋਊਗਾ, ਭਾਅ ਤੋਕੜਾਂ ਦਾ ਹੋਊਗਾ। ਕਰਦੇ ਆ ਗੱਲਬਾਤ ਆਪਾਂ ਬਾਈ ਤੋਂ ਲੈਂਦੇ ਹਾਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸੋਨੂ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ, ਸਾਰੇ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਰਹਿਣ? ਚਲੋ ਸ਼ੁਕਰ ਆ ਬਾਈ। ਸੋਨੂ ਬਾਈ, ਗੱਲ ਇਹ ਹੋਆ ਸੱਜਣਾ, ਜਾਨਵਰ ਅੱਜ ਤੇਰੇ ਕੋਲ ਤਿੰਨ, ਤਿੰਨਾਂ ਜਾਨਵਰਾਂ ਦੇ ਵਿੱਚੋਂ ਆਪਾਂ ਕੱਟੇ ਤੋਂ ਸ਼ੁਰੂਆਤ ਕਰ, ਕਹਿੰਦੇ ਹੁੰਦੇ ਨਿੱਕੀ ਚੀਜ਼ ਵਧੀਆ ਵਧੀਆ ਰਹਿੰਦੀ ਆ ਸ਼ੁਰੂਆਤੀ ਦੇ ਦੌਰ ਤੇ।
ਹਾਂਜੀ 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 ਹਾਂਜੀ।
ਇਹ ਕਿੰਨੇ ਚਿਰ ਦਾ ਵਾ?
ਆ ਬਾਈ ਕੋਈ ਹੋਵੇਗਾ ਚੌਂਕ ਮਹੀਨਿਆਂ ਦਾ।
ਠੀਕ ਆ, ਬੂਰਾ ਨੀਲੀ ਰਾਵੀ ਦਾ ਹਨਾ।
ਹਾਂ, ਪੂਰਾ ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਜੀ।
ਹੂੰ, ਮੂੰਹ ਮਾ ਬਹੁਤ ਸੋਹਣਾ ਹਨਾ।
ਮੈਂ ਤੇਰੇ ਸਾਹਮਣੇ ਹੀ ਆ, ਵੇਖ ਲੈ।
ਹੂੰ, ਅੱਛਾ ਵੀਰੇ, ਕਿੰਨੇ ਦਾ ਦੇ ਦਈਏ ਇਹ?
ਆ ਪੰਦਰਾਂ ਹਜ਼ਾਰ ਦਾ ਦੇ ਦਈਏ, ਮਾਨ ਤਾਨ ਕਰ ਦਾਂਗੇ, ਕੋਈ ਛੱਡ ਦਾਂਗੇ ਅਗਲੇ ਨੂੰ ਗੱਡੀ ਜੋਗਾ ਕਿਰਾਇਆ।
ਮਾਣ ਤਾਣ ਨਾਲ ਜੱਸ ਨੂੰ ਕਿੰਨਾ ਉਹ ਕਰ ਦਈਏ? ਠੀਕ ਆ ਵੀ ਮਾਂ
ਹਾਂ, ਤੇਰੇ ਸਾਹਮਣੇ ਜੇ ਕਿਸੇ ਕੋਲ ਹੋਰ ਹੁੰਦਾ ਤੇ ਅਗਲੇ ਨੇ ਵੀਹ ਪੱਚੀ ਮੰਗਣੇ।
ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ ਹਨਾ।
ਹਾਂ, ਤੇਰੇ ਸਾਹਮਣੇ ਵੇਲਾ ਨਿਸ਼ਾਨੀਆਂ ਸਾਰੀਆਂ ਕਵਰ ਕਰਦਾ, ਘਰ ਰੱਖਣ ਵਾਲਾ।
ਠੀਕ, ਹਾਂ ਨਹੀਂ ਕੱਟਾ ਚੰਗਾ ਬਈ ਤੇਰਾ। ਅੱਛਾ, ਇਹਨੂੰ ਤਾਂ ਤੋਰਨ ਨੂੰ ਰਹਿਣ ਦੇ, ਕੋਈ ਚੱਕਰ ਨਹੀਂ।
ਹਾਂ, ਰਹਿਣ ਦੇਣੀ ਜੀ।
ਹਾਂ ਅੱਛਾ, ਦੋ ਨੰਬਰ ਤੇ ਮੈਂ ਆ ਜਿਹੜੀ ਬੂਰੀ ਬਾਈ, ਇਹ ਫਿਰ ਕਿੱਦਾਂ ਸੂਈ ਆ
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਬਾਈ ਹੋ ਗਏ ਕੋਈ ਵੀਹ ਕੁ ਦਿਨ।
ਤੇ ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
ਬਾਈ ਉੱਥੇ ਚੋ ਕੇ ਲਿਆਂਦਾ ਨੌ ਕਿੱਲੋ, ਤੜਕੇ ਆਈ ਏ ਆਪਣੇ ਕੋਲ।
ਠੀਕ ਆ, ਅੱਠ ਖੁੱਲਾ ਰੱਖ ਲਈਏ।
ਅੱਠ ਕਿ ਹਾਂ, ਅੱਠ ਕਿੱਲੋ ਦੀ ਗਰੰਟੀ ਤੇ ਮੈਂ ਪੇ ਆ ਵਿਖਾਈ ਜਾਂਦੀ ਆ ਜੀ ਆਪ ਹੀ।
ਠੀਕ ਹੈ, ਚਪੜੇ ਦੰਦ ਜ਼ਰੂਰ ਵਿਖਾ ਦਈਏ ਵੀਰੇ ਇਹਦੇ ਇੱਕ ਵਾਰੀ। ਹਾਂ ਆਹ ਵੇਖ ਲਓ ਬਈ ਚਪੜੇ ਇਹਦੇ ਕਰਮ ਵਾਲੀ ਦੇ। ਠੀਕ ਆ, ਵਾਹ ਓਕੇ।
ਦੰਦ ਦੁੰਦ ਬਾਈ ਪੂਰੇ ਆ
ਅੱਛਾ ਵੀਰੇ, ਚੋਣ ਚੰਨ ਨੂੰ ਓਕੇ ਜਾਵਾਂ?
ਬਾਈ, ਓਕੇ ਆ। ਜਿਵੇਂ ਕੱਟਾ ਹੀ ਕੱਟਾ।
ਬਗਲ ਬੱਚਾ ਕੱਟਾ ਕੇ ਕੱਟੀ? ਕੱਟਾ ਮਗਰ ਆ ਗਿਆ। ਅੱਛਾ ਸੋਨੂੰ ਵੀਰੇ, ਕੀ ਰੱਖੀਏ ਨੀ ਪੱਥਰੇ ਦਾ?
ਇਹਦਾ ਪਝੱਤਰ ਹਜ਼ਾਰ ਚ ਮਾਨ ਤਾਨ ਕਰਦਾ।
ਕਿੰਨਾ ਕਰਦੀ ਆ? ਹਾਂ ਨਾ ਕਾਟੇ ਬਾਟੇ ਕਰਕੇ
ਉਤਲਾ ਤਿੰਨ ਹਜ਼ਾਰ ਰੁਪਇਆ ਛੱਡਦਾ, ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਤੇ ਉੱਪਰ ਦਾ ਤੇ ਤਿੰਨ ਸੌ ਤਿਹੱਤਰ ਦੀ ਕਿ ਬਹੱਤਰ ਦੀ?
ਤਿਹੱਤਰ ਦੀ ਚੱਲ ਦੇ ਦਾਂਗੇ,
ਐ ਨਾ ਕਰ, ਹਾਂ ਨਾ ਦੱਸ, ਹੋਰ ਕਾਹਦਾ ਮਾਣ ਹੋ ਜਾਣਾ ਕਾਟੇ ਬਾਟੇ।
ਬਸ ਸੱਤਰ ਹਜ਼ਾਰ ਦੀ ਏ ਅਗਲਾ ਤੇਰੇ ਸਾਹਮਣੇ ਹੀ ਏ,
ਕੱਢੀ ਬਾਹਰ ਨੂੰ ਮੜੀ ਤੋਰੀ ਵੀਰੇ। ਲੈ ਮੈਂ ਹਾਂ ਨਹੀਂ ਠੀਕ ਆ ਬਾਈ। ਲੈ ਮਿੱਤਰੋ, ਪੰਦਰਾਂ ਵੀਹ ਦਿਨਾਂ ਦੀ ਸੂਈ ਮੈਂ ਦੁੱਧ ਵਾਲੇ ਬੰਦਿਆਂ ਨੂੰ ਫੁੱਲ ਭਰਾਵਾਂ ਨੂੰ ਕੰਮ ਤੇ, ਜਿਹੜੇ ਡੈਰੀ ਵਾਲੇ ਭਰਾ ਦੁੱਧ ਤੇ ਲਾਉਣ ਨੂੰ ਮਈਆਂ ਭਾਲਦੇ ਹੁੰਦੇ ਆ, ਉਹਨਾਂ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਉਹਨਾਂ ਨੇ ਪੈਸੇ ਜਿਹੜੇ ਦੁੱਧ ਦੇ ਮੁਤਾਬਕ ਤੇ ਲਾਉਣੇ ਹੁੰਦੇ ਜਾਨਵਰ ਤੇ। ਪਰ ਹੂੰ ਬਸ ਛੇ ਕੁ ਮਹੀਨੇ ਰੁਕ ਜੀ, ਆਪਾਂ ਨੂੰ ਇਹੋ ਜਿਹੀ ਮੈਂ ਮਿਲਿਆ ਨਹੀਂ ਕਰਨੀ ਘੱਟ ਦੁੱਧ ਵਾਲੇ ਪਿੰਡਾਂ ਦੇ ਵਿੱਚ, ਜਿਵੇਂ ਬਾਬੇ ਦੀ ਕਿਰਪਾ ਨਾਲ।
ਤੇਰੇ ਸਾਹਮਣੇ ਹੀ ਹੈ, ਵੇਖ ਲੈ ਏਡੀ ਮੈਂ ਕਿਹੜਾ ਦੇ ਦੇ। ਹਾਂ, ਜਿਵੇਂ ਮਰਜ਼ੀ ਕੋਈ ਬਹਿ ਜਾਏ, ਕੋਈ ਚੱਕਰ ਹੀ ਨਹੀਂ।
ਨਹੀਂ ਇੱਕ ਗੱਲ ਆ, ਲੇਵਾ ਲਵਾ ਬੜਾ ਖਰਾ ਹਨਾ।
ਮੈਂ ਨਾ ਬਾਈ ਆਪਾਂ ਮੰਗਣ ਨੂੰ ਵੱਧ ਵੀ ਮੰਗ, ਜੇ ਆਪਾਂ ਨੂੰ ਭਾਅ ਚਾਹੀਦੇ ਅਗਲੇ ਨੂੰ ਵੀ ਭਾਅ ਚ ਦੇ ਦਿੱਤੀ।
ਹਾਂ ਹੂੰ ਹੂੰ ਨਹੀਂ ਠੀਕ ਹੈ ਬਾਈ। ਇੱਕ ਗੱਲ, ਦੁੱਧ ਪੀਣ ਨੂੰ ਮਾੜੀ ਤਾਂ ਨਹੀਂ ਯਾਰ ਇਹ।
ਯਾਰ ਬਾਈ ਇੰਨੇ ਚ ਆਉਂਦਾ ਵੀ ਕੀ ਹੈ।
ਹਾਂ ਚੋਣ ਚਾਣ ਨੂੰ ਠੰਡੀ ਆ ਹਨਾ।
ਇਹਨੇ ਮਾੜਾ ਕੋਈ ਅਗਲੇ ਬੰਨੇ ਥਾਂ ਦੇ ਪਿਛਲੇ ਬੰਨੇ ਕੋਈ ਚੱਕਰ ਨਹੀਂ ਹੈਗਾ, ਕੱਟੇ ਨੇ ਚੱਕ ਮਾਰਿਆ,
ਹੂੰ ਤੇ ਥਣ ਵਿਖਾ ਦੀ ਪੁੱਤ ਇੱਧਰ ਆਪਦੇ। ਹਾਂ, ਆ ਜਿਹੜਾ, ਹਾਂ ਵੇਖੋ ਮਿੱਤਰੋ, ਹਾਂ ਜ਼ਖਮ ਆ ਥਣ ਤੇ ਮਾੜਾ ਜਿਹਾ, ਕੋਈ ਪੀੜ ਨਹੀਂ, ਕੋਈ ਛਾੜ ਨਹੀਂ।
ਕੋਈ ਚੱਕਰ ਨਹੀਂ ਗਾ, ਕੋਈ ਜਿਵੇਂ ਮਰਜ਼ੀ ਥਾਂ ਨਾ।
ਮੈਂ ਮਾੜਾ ਉੱਤਰ ਹਾਂ ਦਿਖਾਉਣਾ ਸਾਡਾ ਫਰਜ਼ ਆ, ਜਿਹੜੀ ਚੀਜ਼ ਨਿਗਾਹ ਦੇ ਵਿੱਚ ਆ ਗਈ, ਜਿਹੜੀ ਨਹੀਂ ਆਉਂਦੀ ਕਈ ਵਾਰੀ ਉਹ ਗੱਲ ਵੱਖਰੀ ਆ।
ਬਈ ਅਗਲੇ ਨੇ ਦੱਸਿਆ ਚੰਗਾ ਅੱਗੇ ਵੀ ਆਪਣੇ ਕੋਲੋਂ ਅੱਤ। ਹਾਂਜੀ,
ਅੱਛਾ, ਦੋ ਨੰਬਰ ਤੇ ਜਿਹੜੀ ਚੌਥੇ ਤੇ ਸੌਰੀ ਝੋਟੀ ਆ,
ਉਹ ਦੁੱਗੀ ਝੋਟੀ ਆ ਜੀ ਮੂੰਹ।
ਦੋ ਦੰਦ ਆ ਹੈ।
ਹਾਂ, ਪਹਿਲਣ ਕੱਟੀ ਆ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਸੂਈ ਨੂੰ ਕੋਈ ਅੱਜ ਹੈਗਾ ਤੀਜਾ ਚੌਥਾ ਦਿਨ ਆ ਬਈ।
ਕਿੰਨੇ ਬੋਲੇ ਤੋਂ ਸਟਾਰਟਿੰਗ ਆ ਵੀਰੇ?
ਨੌ ਦਸ ਕਿਲੋ ਬੋਲੇ ਤੋਂ ਸਟਾਰਟਿੰਗ ਹੈ ਪਹਿਲਣ ਦੀ।
ਨੌ ਦਸ ਕਿਲੋ ਬੋਲੇ ਤੋਂ ਸਟਾਰਟਿੰਗ ਆ ਪਹਿਲਾਂ ਦੀ ਹੈ।
ਬਈ ਤੈਨੂੰ ਪਤਾ ਅੱਜ ਕੱਲ੍ਹ ਇੰਨੀਆਂ ਵੀਡੀਓ ਆਪਾਂ ਦੁੱਧ 'ਚ ਨਾ ਝੂਠ ਨਿਕਲੇਗਾ।
ਨਹੀਂ, ਇਹ ਗੱਲ ਤੇਰੀ ਸਹੀ ਆ। ਅੱਛਾ ਸੋਨੂੰ ਵੀਰੇ, ਚੋਣ ਚੰਗਾ ਲੱਗਾ?
ਮੈਂ ਨਾ ਬਈ ਮੋਗੇ ਰੰਗੂ ਮੋਗਾ
ਠੀਕ ਆ। ਕਿੰਨੇ ਦੀ ਦੇ ਦੀ ਸੋਨੂੰ ਬਾਈ?
ਆ, ਇੱਕ ਪੰਦਰਾਂ ਚ ਮਾਨਤਾਨ ਕਰ ਦਾਂਗੇ, ਉਤਲਾ ਪੰਜ ਹਜ਼ਾਰ ਰੁਪਇਆ ਛੱਡ ਦਾਂਗੇ।
ਕਿੰਨਾ ਕਰ ਦਈਏ? ਇੱਕ ਦਸ ਦੀ। ਕਾਟੇ ਬਾਟੇ ਕਿੰਨੇ ਦੇ ਕਰਦੀ?
ਇੱਕ ਦਸ, ਬਸ ਇੱਕ ਦਸ ਚੋਂ ਮਾਣ ਹੀ ਏ, ਚੰਗੀ ਵਾਲੀ ਏ ਸਰਬਿਆ,
ਮੈਂ ਨਾ ਕਹਦਾ ਕੱਢੀ ਬਾਹਰੋਂ ਤੋਰੀ ਮੜਾ ਖੋਲੀ। ਮਗਰ ਇਹਦੇ ਕੱਟਾ ਆ ਗਿਆ, ਕੱਟੀ
ਦੁੱਗੀ ਏ, ਇਹਦੇ ਮਗਰ ਕੱਟਾ ਜੀ ਕੱਟ।
ਕੱਟਾ ਮਗਰ। ਤੀਜਾ ਦਿਨ ਹੀ ਅੱਜ ਸੂਈ ਨੂੰ ਹੈ।
ਹਾਂ ਹਾਂ ਬਾਈ, ਬਈ ਨੌ ਦਸ ਕਿਲੋ ਬੋਲੇ ਤੋਂ ਆ।
ਕਿੰਨੇ ਬੋਲੇ ਤੋਂ ਖਾਲੀ ਹੋਈ ਰੱਖਿਆ ਜੀ? ਕਿਆ ਬਾਤ ਆ ਫਿਰ ਤਾਂ ਯਾਰ।
ਆਪਾਂ ਐਵੇਂ ਬਾਈ ਝੂਠ ਲੇਵਾ ਆਪਣਾ ਪਸ਼ੂ ਘੱਟ ਵਿਖਾਵੇਗਾ, ਪਰ ਦੁੱਧੋਂ ਬਹੁਤ ਆਪਣਾ ਪਸ਼ੂ ਖਰਾ ਹੋਵੇਗਾ।
ਹੂੰ ਨਹੀਂ, ਦੁੱਧੋਂ ਚੰਗੀ ਆ ਕੱਟੀ ਯਾਰ ਹਨਾ। ਹਜੇ ਜਾਪਾ ਜਿਹਾ ਮਨਾਈ ਫਿਰਦੀ ਆ ਹਨਾ।
ਹਾਂਜੀ ਹਾਂਜੀ, ਤੈਨੂੰ ਪਤਾ ਹੀ ਹੈ।
ਹੂੰ ਖੁੱਲ ਕੇ ਖਾਣ ਪੀ ਖਾ ਪੀ ਕੇ ਪੌੜੀ ਪਾ ਦੂ। ਬਹਿ ਜਾ ਬਹਿ ਜਾ।
ਬਸ
ਲੈ ਨਾ ਬਾਈ ਨਾ।
ਤੇਰੇ ਸਾਹਮਣੇ
ਹਾਂ, ਆਹ ਫਿਰਦੀ ਆ ਵੇ। ਹਾਂ ਠੀਕ ਠੀਕ ਆ ਬਾਈ, ਓਕੇ ਆ ਜਾਵਾ ਯਾਰ। ਹੂੰ ਸੋਨੂੰ ਬਾਈ ਗੱਲ ਆ ਵੀ ਸੱਜਣਾ, ਜਿਵੇਂ ਝੋਟੀ ਤੇਰੀ ਆ ਟਿਕਾਣੇ ਦੀ ਝੋਟੀ, ਖਾ ਪੀ ਕੇ ਵਧੀਆ ਟਿਕਾਣੇ ਤੇ ਆ ਜਾਊਗੀ ਹਨਾ।
ਦੁੱਧ ਹੋਣਾ ਬਈ। ਹਾਂਜੀ, ਮੈਂ ਨਾ ਤੇਰੇ ਸਾਹਮਣੇ ਪਹਿਲਾਂ ਨਹੀਂ ਚੌਦਾਂ ਕਿਲੋ ਦੁੱਧ ਦੇਵੇਗੀ
ਦੇਣਾ ਚਾਹੀਦਾ ਤੇ ਪਰ ਤੇਰਾ ਤਾਂ ਜਾਂਦੀ ਨਹੀਂ ਨਾ ਹਨਾ, ਜਿਵੇਂ ਕਰ
ਬਈ। ਇਹਦੀ ਮਾਂ ਵੀ ਦੁੱਧ ਵਾਲੀ ਇਲਾਕੇ ਚੰਗੇ ਦੀ ਏ,
ਇਲਾਕੇ ਏਰੀਏ ਚੰਗੇ ਦੀ ਆ ਹੈ। ਹੂੰ ਠੀਕ ਆ ਬਾਈ, ਠੀਕ ਆ ਵੀਰੇ।
ਕੱਲੇ ਕਿਆਂ ਦੀ ਏ। ਸੀਲੀਆਂ।
ਅੱਛਾ ਸੋਨੂੰ ਬਾਈ, ਨੰਬਰ ਵੀਰੇ ਆਪਣਾ ਜੀ ਇੱਕ ਵਾਰੀ ਹੋਰ ਆਉਣ ਦੇ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਬਾਈ ਅਠਾਰਾਂ ਤਿੰਨ ਉੱਨੀ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ ਹੈ ਨਾ। ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ।
ਹਾਂਜੀ ਹਾਂਜੀ।
ਸੋਨੂੰ ਬਾਈ ਦਾ ਨਾਮ ਹੈ, ਪਿੰਡ ਕੋਟ ਸਦਰ ਖਾਂ।